ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਜਿੱਥੇ ਤੁਸੀਂ ਬਹੁਤ ਕਿਰਪਾ ਕੀਤੀ, ਯੂਥ ਪਾਵਰ ਗਰੁੱਪ ਡੇਰਾ ਬਾਬਾ ਨਾਨਕ ਵੱਲੋਂ ਬਹੁਤ ਵੱਡੀਆਂ ਸੇਵਾਵਾਂ ਤੁਸੀਂ ਦਿੰਦੇ ਰਹੇ ਹੋ। ਔਰ ਅਸੀਂ ਅੱਜ ਪਿੰਡ ਪਾਰੋਵਾਲ ਢੋਡੀਆਂ, ਜਿੱਦਾਂ ਤੁਸੀਂ ਜਾਣਦੇ ਹੋ, ਇੱਕ ਤੇ ਸੁਖਮਨਦੀਪ ਸਿੰਘ ਬੱਚਾ ਸੀ, ਉਹਦਾ ਅਸੀਂ ਕੇਸ ਲਿਆ। ਇੱਕ ਕੇਸ ਉਸੇ ਸਕੂਲ ਤੋਂ ਸਾਨੂੰ ਹੋਰ ਮਿਲਿਆ ਸੀ ਅੱਜ ਤੋਂ 4, 3 ਸਾਲ, 3, 3.5 ਸਾਲ ਪਹਿਲਾਂ। ਔਰ ਉਹ ਪਰਿਵਾਰ ਦੇ ਕੋਲ ਅਸੀਂ ਪਹੁੰਚੇ ਹਾਂ ਔਰ ਉਹਨਾਂ ਦਾ ਹਾਲ ਚਾਲ ਜਾਣਨਾ। ਮੈਂ ਮੇਰੇ ਸਤਿਕਾਰਯੋਗ ਵੀਰ ਰਾਜਾ ਉਦੋਵਾਲੀ ਸਪੈਸ਼ਲ ਦੁਬਈ ਤੋਂ ਆਏ ਸੀ ਤੇ ਉਹਨਾਂ ਦਾ ਹਾਲ ਚਾਲ ਪੁੱਛਣ ਵਾਸਤੇ ਮੈਂ ਵੀ, ਕਿਉਂਕਿ ਵਿਦੇਸ਼ ਚੋਂ ਲੇਟ ਆਏ ਅਸੀਂ ਤੇ ਕੁਦਰਤੀ ਅਸੀਂ ਇਕੱਠੇ ਹੋਏ ਹਾਂ ਤੇ ਉਹ ਹਾਲ ਚਾਲ ਜਾਣਨ ਵਾਸਤੇ ਉਹਨਾਂ ਪਰਿਵਾਰਾਂ ਦਾ ਆਏ ਹਾਂ। ਪਹਿਲਾਂ ਜਿਵੇਂ ਆਪ ਜੀ ਨੂੰ ਪਹਿਲੀ ਇੱਕ ਵੀਡੀਓ ਆਪਾਂ ਨੂੰ ਜਲਦੀ ਵਿਖਾਵਾਂਗੇ ਤੁਹਾਨੂੰ, ਲੋਹਾਰਾਂ ਵਾਲੀ ਪਿੰਡ, ਜਿੱਥੇ ਆਪ ਜੀ ਨੇ ਘਰ ਬਣਾ ਕੇ ਦਿੱਤਾ। ਸੋ ਇਹਨਾਂ ਦੀ ਸੇਵਾ ਜਿਹੜੀ ਹਰ ਮੰਥਲੀ ਸੇਵਾ ਆ ਰਹੀ ਹੈ। ਦੂਸਰੀ ਗੱਲ ਇਹ ਕਿ ਇਹਨਾਂ ਨੂੰ ਕਦੇ ਵਿੱਚੋਂ ਲੋੜ ਪੈ ਜਾਂਦੀ, ਕਦੇ ਕਦੇ ਸਾਨੂੰ ਫੋਨ ਕਰ ਦਿੰਦੇ। ਪਿਛਲੇ ਦਿਨੀ ਇਹਨਾਂ ਨੂੰ ਬੱਚਿਆਂ ਦੀਆਂ ਜਿਹੜੀਆਂ ਫੀਸਾਂ ਜਾਣੀਆਂ ਸੀ ਔਰ ਕਮਾਉਣ ਵਾਲਾ ਸਿਰ ਤੇ ਕੋਈ ਨਹੀਂ, ਬੜੀ ਮੁਸ਼ਕਲ ਦੇ ਨਾਲ ਆਪਣਾ ਗੁਜ਼ਾਰਾ ਕਰਦੇ। ਔਰ ਇਹਨਾਂ ਦਾ ਫਿਰ ਇਹਨਾਂ ਨੂੰ ਆਪ ਜੀ ਨੇ ਭੇਜਿਆ 5000 ਰੁਪਏ ਯੂਥ ਪਾਵਰ ਗਰੁੱਪ ਡੇਰਾ ਬਾਬਾ ਨਾਨਕ ਵੱਲੋਂ ਉਹਨਾਂ ਨੂੰ ਦਿੱਤਾ ਗਿਆ। ਭੈਣ ਜੀ, ਬਹੁਤ ਧੰਨਵਾਦ। ਪਹਿਲਾਂ ਤਾਂ ਤੁਸੀਂ ਦੱਸੋ ਵੀ ਕਿਵੇਂ ਚੱਲ ਰਿਹਾ ਤੁਹਾਡਾ? ਠੀਕ ਚੱਲ ਰਹੀ ਸੇਵਾ ਟਾਈਮ ਤੇ?
ਹਾਂਜੀ, ਵਧੀਆ ਚੱਲ ਰਹੀ ਹੈ।
ਕੋਈ ਦਿੱਕਤ ਨਹੀਂ ਆ ਰਹੀ?
ਨਹੀਂ, ਕੋਈ ਨਹੀਂ, ਨਹੀਂ ਨਹੀਂ।
ਪਰੇਸ਼ਾਨੀ, ਕੋਈ ਤੰਗੀ? ਠੀਕ ਹੈ, ਸਾਰੇ ਨਾਲ ਸਾਥ ਦੇ ਰਹੇ ਆ।
ਹਾਂਜੀ ਹਾਂਜੀ, ਬਹੁਤ ਵਧੀਆ ਸਾਥ ਦਿੰਦੇ।
ਬਾਕੀ ਅਸੀਂ ਇਹੋ ਚਾਹੁੰਦੇ ਆ ਕਿ ਤੁਸੀਂ ਆਪਾਂ ਤੁਹਾਨੂੰ ਮੰਗਤੇ ਨਹੀਂ ਬਣਾਉਣਾ, ਅਸੀਂ ਤੁਹਾਨੂੰ ਬਣਾਉਣਾ ਵਾ ਕਿ ਤਾਂ ਤੁਹਾਡੇ ਬੱਚੇ ਸਟੇਬਲ ਹੋ ਜਾਣ। ਤੁਹਾਡੇ ਬੱਚੇ ਛੋਟੇ ਛੋਟੇ ਜਦੋਂ ਆਪਾਂ ਆਏ ਹਨਾ, ਹੁਣ ਤੁਹਾਡੇ ਬੱਚੇ ਉੱਪਰ ਆ ਗਏ ਔਰ ਬੜੀ ਵੱਡੀ ਗੱਲ ਹੈ।
ਹਾਂਜੀ। ਹਾਂਜੀ।
ਕੋਈ ਨਹੀਂ, ਆਪਾਂ ਸਾਥ ਨਹੀਂ ਤੁਹਾਡੇ ਛੱਡਦੇ, ਸਾਥ ਵੀਰ ਜੀ ਆਏ ਨੇ, ਆਪਾਂ ਸਾਥ ਦਿਆਂਗੇ ਪੂਰਾ। ਪਰ ਇਹ ਹੈ ਵੀ ਬੱਚਿਆਂ ਨੂੰ ਕੋਸ਼ਿਸ਼ ਕਰਨਾ, ਮੋਟੀਫਾਈ ਕਰਨਾ ਕਿ ਬੇਟਾ ਆਪਾਂ ਹੁਣ ਅੱਗੇ ਗਰੋਥ ਕਰੀਏ।
ਹਾਂਜੀ।
ਠੀਕ ਹੈ ਜੀ। ਸੋ ਸੰਗਤ ਜੀ, ਤੁਸੀਂ ਜਾਣ ਹੀ ਗਏ ਹੋ, ਸਾਰਿਆਂ ਨੂੰ ਬੇਨਤੀ ਹੈ ਕਿ ਸਾਰਿਆਂ ਐਪਰੀਸ਼ੀਏਟ ਕਰਦਾ।
ਘਰ ਘਰ ਬਾਰੇ ਦੱਸ ਦਿਓ।
ਇਹ ਘਰ ਦੀ ਮੈਂ ਗੱਲ ਕਰਨ ਲੱਗਾ, ਤੁਸੀਂ ਆਖੋਗੇ ਬੜਾ ਸੋਹਣਾ ਘਰ ਹੈ, ਲੈਂਟਰ ਪਿਆ। ਜਿਹੜੇ ਘਰ ਤੋਂ ਮੈਂ ਵੀਡੀਓ ਪਾਈ ਸੀ ਨਾ, ਉਹ ਘਰ ਇੰਨਾ ਇੰਨਾ ਪਾਣੀ ਖੜ ਜਾਂਦਾ ਸੀ ਉਹਦੇ 'ਚ। ਉਹ ਵੀ ਇਹਨਾਂ ਦਾ ਆਪਣਾ ਨਹੀਂ ਸੀ, ਕਿਸੇ ਰਿਸ਼ਤੇਦਾਰਾਂ ਦਾ ਸੀ, ਉਹ ਵੀ ਉਹਨਾਂ ਦੱਬ ਲਿਆ, ਮੁੜ ਕੇ ਉਹਨੂੰ ਵਾਪਸ ਨਹੀਂ ਕੀਤਾ, ਉੱਥੋਂ ਵੀ ਇਹਨਾਂ ਨੂੰ ਕੱਢ ਦਿੱਤਾ ਗਿਆ। ਇਹ ਕੋਈ ਵਿਚਾਰੇ ਚੰਗੇ ਇਨਸਾਨ ਲੋਕ ਦੁਨੀਆ ਤੇ ਹੈਗੇ ਆ। ਉਹਨਾਂ ਨੇ ਆਪਣਾ ਘਰ ਦੇ ਕੇ, ਵਿਦੇਸ਼ ਰਹਿੰਦੇ ਨੇ, ਉਹਨਾਂ ਨੇ ਆਪਣਾ ਘਰ ਦੇ ਕੇ ਇਹਨਾਂ ਨੂੰ ਕਿਹਾ ਵੀ ਤੁਸੀਂ ਸਾਡੇ ਘਰ ਦੀ ਸਫਾਈ ਕਰੀ ਜਾਓ ਔਰ ਰਹੀ ਜਾਓ। ਔਰ ਇਹਨਾਂ ਦੇ ਸਿਰ ਤੇ ਆਪਣੀ ਛੱਤ ਵੀ ਨਹੀਂ, ਸੱਚ ਪੁੱਛੋ ਤੇ ਹਾਲਤ ਬੜੀ ਨਾਜ਼ੁਕ ਹੈ। ਸੋ ਸਾਰੇ ਵੀਰ ਜਿੱਥੇ ਵੀ ਸਪੋਰਟ ਬਣਦੀ ਜ਼ਰੂਰ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।